ਅੱਜ ਨਿਆਣੇ ਸਾਡੇ ਸਕੂਲਾਂ ਦੀ ਮੰਡੀ 'ਚ ਜਾਂਦੇ ਆ, ਸਕੂਲਾਂ 'ਚ ਕੁਝ ਸਿੱਖਣ ਨਹੀਂ ਜਾਂ ਮੰਡੀ 'ਚ ਜਾਂਦੇ ਆ। ਰੇਟ ਪੈਂਦਾ ਸਾਡੇ ਨਿਆਣਿਆਂ ਦਾ, ਮੁੱਲ ਪੈਂਦਾ ਵਾ, ਇੰਨੇ ਲੱਖ ਆ, ਇੰਨੇ ਲੱਖ ਦਾ ਆ, ਇੰਨੇ ਲੱਖ ਦੀ ਆ ਪੜ੍ਹਾਈ ਆ। ਵੇਖਿਆ ਪੇਪਰਾਂ 'ਚ, ਜਦੋਂ ਪੇਪਰ ਹੁੰਦੇ ਸੀ ਤੇ ਜਦੋਂ ਛੁੱਟੀ ਹੁੰਦੀ, ਮੈਡਮਾਂ ਤੁਹਾਡੇ ਘਰਾਂ 'ਚ ਵੀ ਆਈਆਂ ਹੋਣੀਆਂ, ਉਹਨਾਂ ਨੇ ਕਾਗਜ਼ ਜਿਹਾ ਫੜਨ ਦਾ, ਨਿਆਣੇ ਸਾਡੇ ਸਕੂਲ 'ਚ ਪਾਓ, ਅਸੀਂ ਨਾ ਆਹ ਵੀ ਕਰਦੇ ਹਾਂ, ਆਹ ਵੀ ਕਰਾਉਂਦੇ ਹਾਂ। ਉਹ ਇੱਕ ਜਾਂਦੀ ਮਗਰੋਂ ਦੂਜੀਆਂ ਮੈਡਮਾਂ ਆ ਜਾਂਦੀਆਂ, ਉਹ ਜਾਂਦੀਆਂ ਮਗਰੋਂ ਤੀਜੀਆਂ ਆ ਜਾਂਦੀਆਂ। ਇਹਦਾ ਮਤਲਬ ਵੀ ਸਕੂਲ ਮੰਡੀ ਬਣ ਗਏ ਆ, ਸਕੂਲ ਬਾਜ਼ਾਰ ਬਣ ਗਏ ਆ। ਜਿੱਦਾਂ ਐਡਵਰਟਾਈਜ਼, ਸਕੂਲ ਦਾ ਕੰਮ ਹੀ ਨਹੀਂ ਹੈਗਾ ਘਰੋਂ ਘਰੀ ਜਾ ਕੇ ਬੱਚੇ ਮੰਗਣਾ, ਇਹ ਸਕੂਲ ਦਾ ਕੰਮ ਥੋੜ੍ਹਾ। ਸਕੂਲਾਂ ਦੇ ਵਿੱਚੋਂ ਵਿਦਿਆਰਥੀ ਪੈਦਾ ਹੋ ਰਹੇ ਆ, ਸਿੱਖਿਆਰਥੀ ਪੈਦਾ ਨਹੀਂ ਹੋ ਰਹੇ। ਵਿਦਿਆਰਥੀ ਕੀ ਆ? ਰੱਟੇ, ਰੱਟੇ ਵੱਜਣ ਡਏ ਬਸ। ਲੱਖਾਂ ਰੁਪਈਏ ਲਾ ਕੇ ਦਸ ਦਸ ਕਿਲੋ ਦੇ ਬੈਗ ਤਾਂ ਅਸੀਂ ਜੰਮਦੇ ਨਿਆਣਿਆਂ ਦੇ ਮੋਢਿਆਂ ਤੇ ਪਾ ਤੇ ਵਿਦਿਆਰਥੀ ਆ, ਰੱਟੇ ਮਾਰੀ ਜਾਂਦੇ ਆ। ਇਹਦੇ ਚਿੱਟੀਆਂ ਦਾੜੀਆਂ ਵਾਲੇ ਬੈਠੇ ਜਿਨ੍ਹਾਂ ਨੇ ਕਿਸੇ ਨੇ ਇੱਕ ਕੀਤੀ, ਕਿਸੇ ਨੇ ਦੋ ਕੀਤੀਆਂ, ਕਿਸੇ ਨੇ ਪੰਜ ਕੀਤੀਆਂ। ਅੱਜ ਪਬਲਿਕ ਸਕੂਲਾਂ ਵਾਲਿਆਂ ਨਾਲੋਂ ਜ਼ਿਆਦਾ ਅਕਲ ਲੈ ਕੇ ਬੈਠੇ। ਇਹ ਬੰਦੇ ਸਿੱਖਿਆਰਥੀ ਪੈਦਾ ਹੋਏ ਸੀ। ਵਿਦਿਆਰਥੀ 'ਚ ਤਾਂ ਸਿੱਖਿਆਰਥੀ 'ਚ ਪੈਦਾ, ਵਿਦਿਆਰਥੀ ਰੱਟੇ ਮਾਰਨ ਡਿਆ ਬਸ ਮੇਰੇ ਵਾਂਗੂ, ਸਿੱਖਿਆਰਥੀ ਕੁਝ ਸਿੱਖ ਕੇ ਨਿਕਲਦਾ। ਅੱਜ ਸਕੂਲ ਮੰਡੀ ਬਣ ਚੁੱਕੇ ਆ। ਤੁਹਾਡੀਆਂ ਜੇਬਾਂ 'ਚੋਂ ਇੱਕ ਹੋੜ ਲੱਗੀ ਆ, ਜਿੱਦਾਂ ਕੰਪਨੀ ਲਕਸ ਸਾਬਣ ਵਾਲਿਆਂ ਦੀ ਹੋੜ ਲੱਗੀ ਹੁੰਦੀ ਨਾ, ਵੀ ਆਹ ਦਓ ਤੇ ਐਦਾਂ ਕਰੋ ਤੇ ਐਦਾਂ ਰੰਗ ਚਿੱਟਾ ਹੋ ਜਾਊਗਾ, ਆਹ ਕਰੋਗੇ ਤੇ ਇੰਨੇ ਵਾਲ ਤੁਹਾਡੇ ਲੰਮੇ ਸ਼ੈਂਪੂ ਵਾਲੇ ਆ ਜਾਂਦੇ ਆ। ਅੱਜ ਸਕੂਲ ਵੀ ਇੱਕ ਮੰਡੀ ਬਣ ਚੁੱਕੇ ਆ। ਆਹ ਕਰਾਓ ਨਿਆਣਿਆਂ ਨੂੰ ਇੱਦਾਂ ਕਰ ਦਿਆਂਗੇ, ਆਹ ਕਰਾਓ ਨਿਆਣਿਆਂ ਨੂੰ ਇੱਦਾਂ ਕਰ ਦਿਆਂਗੇ। ਮਾਫ ਕਰਿਓ, ਬਣਿਆ ਕੀ ਸਾਡੇ ਨਾਲ, ਉਹ ਸਾਡੇ ਸਾਹਮਣੇ। ਨਤੀਜਾ ਸਾਡੀ ਵਿਦਿਆ ਦਾ ਇਹੋ ਹੀ ਆ। ਇੱਕ ਗੱਲ ਮੈਂ ਤੁਹਾਨੂੰ ਸੁਣਾ ਕੇ ਤੇ ਢਾਡੀ ਸਿੰਘਾਂ ਕੋਲੋਂ ਵਾਰ ਲਵਾਉਣੀ ਆ ਮਾਸਟਰ ਜਨਕ ਰਾਜ ਦੀ। ਜਿੱਥੋਂ ਮੈਂ ਪੜ੍ਹਿਆ ਸੀ ਸਰਕਾਰੀ ਸਕੂਲ 'ਚ, ਉੱਥੇ ਇੱਕ ਮਾਸਟਰ ਸੀ ਜਨਕ ਰਾਜ। ਤੁਸੀਂ ਸਾਰੇ ਤਕਰੀਬਨ ਸਰਕਾਰੀ ਸਕੂਲਾਂ ਦੇ ਪੜ੍ਹੇ ਜੇ। ਤੇ ਜਿੱਦਣ ਸਾਨੂੰ ਸਰਕਾਰੀ ਸਕੂਲੇ ਪਾਇਆ ਤੇ ਪਹਿਲੀ ਤੇ ਗੱਲ ਅੱਧਾ ਪਿੰਡ ਵੈਸੇ ਟੀਚਰਾਂ ਕਰੇ ਸਾਨੂੰ ਮੁੰਡੇ, ਲੈ ਪਾਤਾ ਜਨਕ ਰਾਜ ਦੇ ਸਕੂਲੇ ਤੁਹਾਨੂੰ। ਅਸੀਂ ਵੀ ਬੜੇ ਦੁਖੀ ਜਿਹੇ ਹੋਏ ਵੀ ਸਾਡੇ ਘਰਦਿਆਂ ਕੋਲ ਪੈਸੇ ਘੱਟ ਆ ਜਾਪਦੇ ਵੀ ਜਨਕ ਰਾਜ ਦੇ ਸਕੂਲੇ ਪਾਤਾ। ਨਿੱਕੇ ਨਿੱਕੇ ਹੈਗੇ ਹਾਂ, ਪਹਿਲੀ ਦੂਜੀ ਚ ਪਾਤਾ। ਚੁੱਕਿਆ ਕਰੋਗੇ ਕਾਗਜ਼ ਹੀ ਜਾ ਕੇ। ਉਹ ਗੱਲ ਹੋਈ ਜਿੱਦਣ ਅਸੀਂ ਸਕੂਲ ਗਏ ਨਾ, ਤੇ ਮਾਸਟਰ ਜਨਕ ਰਾਜ ਲੇਡੀ ਸਾਈਕਲ ਤੇ ਆਇਆ ਤੇ ਛੋਟਾ ਜਿਹਾ ਕੱਦ ਸੀ ਤੇ ਬੜਾ ਸਿਆਣਾ ਸੀ। ਉਹਨੇ ਆਉਂਦਿਆਂ ਸਾਈਕਲ ਤੋਂ ਆਪ ਉਤਰ ਜਾਣਾ ਬੂਹੇ ਅੱਗੋਂ, ਗੇਟ ਅੱਗੋਂ, ਤੇ ਦੂਰੋਂ ਆਵਾਜ਼ ਮਾਰਨੀ, ਚੁੱਕੋ ਕਾਗਜ਼ ਤੇ ਚੁੱਕੋ ਰੋੜੇ। ਉਹਨੇ ਆਪ ਵੀ ਚੁੱਕਦੇ ਆਉਣਾ, ਕਾਗਜ਼ ਚੁੱਕ ਕੇ ਆਪਣੀ ਟੋਕਰੀ 'ਚ ਪਾਈ ਜਾਣਾ, ਡੰਡੇ ਦੇ ਜ਼ੋਰ ਨਾਲ ਨਿਆਣਿਆਂ ਨੂੰ ਆਖਣਾ ਵੀ ਤੁਸੀਂ ਵੀ ਚੁੱਕੋ। ਸਾਨੂੰ ਉਦੋਂ ਗੱਲ ਬੜੀ ਭੈੜੀ ਲੱਗਦੀ ਸੀ, ਪਰ ਸਾਨੂੰ ਅੱਜ ਪਤਾ ਲੱਗਾ ਵੀ ਉਹ ਗੱਲ ਦਾ ਮੁੱਲ ਸੀ। ਸਕੂਲਾਂ 'ਚ ਸਿਰਫ ਕਿਤਾਬਾਂ ਦੇ ਰੱਟੇ ਮਾਰਨੇ ਨਹੀਂ ਸਿਖਾਏ ਜਾਣੇ ਚਾਹੀਦੇ, ਸਕੂਲਾਂ 'ਚ ਇਹ ਵੀ ਦੱਸਿਆ ਜਾਣਾ ਚਾਹੀਦਾ ਵੀ ਸਮਾਜ 'ਚ ਕਿੱਦਾਂ ਰਹੀਦਾ ਵਾ, ਗਲੀ ਗਵਾਂਢ 'ਚ ਕਿੱਦਾਂ ਰਹੀਦਾ ਵਾ, ਪਰਿਵਾਰ 'ਚ ਕਿੱਦਾਂ ਰਹੀਦਾ ਵਾ। ਇੱਥੇ ਸਾਰਾ ਪਿੰਡ ਗੁਰਦਾਰੇ ਤੱਪੜ ਝਾੜੀ ਜਾਂਦਾ ਵਾ, ਸਾਰਾ ਗੁਰਦਾਰ ਪਿੰਡ ਜਾ ਕੇ ਪੱਥਰ ਮਾਂਜੀ ਜਾਂਦਾ ਵਾ, ਤੇ ਜਿਸ ਘਰ 'ਚ ਰਹਿੰਦੇ ਨਾ ਉਸ ਘਰ ਦੀ ਅਗਲੇ ਬੰਨੇ ਨਾਲੀ ਲੰਘਦੀ ਹੁੰਦੀ ਨਾ, ਮਾਈਆਂ ਨੇ ਨਾਲੀ ਅੱਗੇ ਵੱਟਾ ਰੱਖਿਆ ਹੁੰਦਾ, ਇਹਨਾਂ ਦਾ ਪਾਣੀ ਨਹੀਂ ਲੰਘਣ ਦੇਣਾ। ਗੁਰਦਾਰੇ ਤਿੰਨ ਵਜੇ ਜਾ ਕੇ ਪੱਥਰ ਮਾਂਜਣ ਡਈ ਹੁੰਦੀ ਉਹ ਸਵੇਰੇ ਉੱਠ ਕੇ।
ਮਾੜੀ ਬਾਣੀ ਕਹਿੰਦੀ ਵਿੱਚ ਦੁਨੀਆ ਸੇਵ ਕਮਾਈਐ। ਸਮਾਜ 'ਚ ਤੇ ਸਾਨੂੰ ਰਹਿਣਾ ਨਹੀਂ ਆਇਆ। ਗੁਰਦੁਆਰਿਆਂ ਦੇ ਬਾਟੇ ਘਸਾ ਤੇ ਮਾਂਜ ਮਾਂਜ ਕੇ ਅਸੀਂ ਰੈਂਪਾ ਉੱਥੇ ਜਾ ਕੇ ਤਾਰਿਆ ਗਲੀ ਦੇ ਵਿੱਚ। ਅਸੀਂ ਕੋਠੀ ਭਾਵੇਂ ਸੱਤਰ ਲੱਖ ਦੀ ਪਾਈ ਆ, ਰੈਂਪਾ ਉਹ ਅੱਧੀ ਗਲੀ 'ਚ ਤਾਰਿਆ, ਸਰਦਾਰ ਹੁੰਨੇ ਉਦਾਂ। ਸਮਾਜ 'ਚ ਰਹਿਣਾ ਕਿੱਦਾਂ ਵਾ, ਸਮਾਜ 'ਚ ਵਸਣਾ ਕਿੱਦਾਂ ਵਾ, ਇਹ ਚੀਜ਼ਾਂ ਸਾਨੂੰ ਉਦੋਂ ਜਾਪਦਾ ਹੁੰਦਾ ਸੀ ਮਾਸਟਰ ਜਨਕ ਰਾਜ ਸ਼ਾਇਦ ਸਾਨੂੰ ਸਾਡੇ ਮਾਂ ਪਿਓ ਨੇ ਗਲਤ ਸਕੂਲੇ ਪਾ ਦਿੱਤਾ। ਅੱਜ ਤੁਹਾਡੇ ਨਿਆਣਿਆਂ ਨੂੰ ਪਹਿਲੀ ਤੇ ਗੱਲ ਝਿੜਕਦਾ ਕੋਈ ਨਹੀਂ, ਜੇ ਸਕੂਲ 'ਚੋਂ ਕਿਸੇ ਨੇ ਝਿੜਕ ਦਿੱਤਾ ਤੇ ਸਰਦਾਰਨੀ ਭਾਉਂਦੀ ਨਿਆਣਾ ਐਕਟਿਵ ਐਕਟਿਵਾ ਦੇ ਉੱਤੇ ਤੇ ਸਿੱਧੀ ਸਕੂਲੇ ਜਾ ਕੇ ਪ੍ਰਿੰਸੀਪਲ ਦੇ, ਅਸੀਂ ਪੈਸੇ ਇਸ ਕਰਕੇ ਨਹੀਂ ਦਿੰਦੇ ਤੁਸੀਂ ਸਾਡੇ ਨਿਆਣਿਆਂ ਨੂੰ ਦਬਕੇ ਮਾਰੋ। ਯਾਦ ਰੱਖਿਓ, ਮਾਂ ਬਾਪ ਤੋਂ ਬਾਅਦ ਇੱਕ ਟੀਚਰ ਕੋ ਫੁੱਲ ਅਥਾਰਟੀ ਹੋਣੀ ਚਾਹੀਦੀ ਆ, ਉਹ ਜੋ ਮਰਜ਼ੀ ਕਰੇ ਤੁਹਾਡੇ ਬੱਚੇ ਨੂੰ ਕੁੰਦਨ ਵਰਗਾ ਬਣਾਊਗਾ। ਅਸੀਂ ਪੜ੍ਹਾਈ ਖਰੀਦਣ ਲੱਗ ਪਏ, ਅਗਲੇ ਪੜ੍ਹਾਈ ਵੇਚਣ ਲੱਗ ਪਏ। ਲੌਢਾ ਵੇਲਾ ਸਾਡੀ ਆਮ ਪੇਂਡੂ ਭਾਸ਼ਾ। ਮੈਂ ਇੱਕ ਗੱਲ ਹੋਰ, ਘਰਾਂ 'ਚ ਪੰਜਾਬੀ ਪੜ੍ਹਿਆ ਕਰੋ ਤੇ ਪੰਜਾਬੀ ਬੋਲਿਆ ਕਰੋ। ਲੱਖਾਂ ਰੁਪਈਏ ਲਾ ਕੇ ਤੁਸੀਂ ਦੂਜੀਆਂ ਭਾਸ਼ਾਵਾਂ ਸਿੱਖ ਲੈਣੀਆਂ ਵਾ। ਮਾਸੀ ਚਾਚੀ ਤਾਈ ਨੂੰ ਪਿਆਰ ਕਰਨਾ ਮਾੜਾ ਨਹੀਂ, ਪਰ ਮਾਂ ਨੂੰ ਘਰੋਂ ਕੱਢ ਦੇਣਾ ਇਹ ਸਭ ਤੋਂ ਵੱਡੀ ਬੇਵਕੂਫੀ ਆ। ਸਾਡੀ ਪੰਜਾਬੀ ਭਾਸ਼ਾ ਸਾਡੀ ਮਾਂ ਵਾ, ਇਹਨੂੰ ਪਹਿਲ ਦੇ ਆਧਾਰ ਤੇ ਪਹਿਲ ਦਿਓ। ਜਿੰਨਾ ਘਰਾਂ 'ਚ ਤੁਸੀਂ ਪੰਜਾਬੀ ਸਾਂਭ ਕੇ ਰੱਖੋਗੇ, ਪੰਜਾਬੀ ਦੇ ਬੜੇ ਅੱਖਰ ਆ, ਜਿੰਨਾ ਅੱਖਰਾਂ ਕਰਕੇ ਸਾਡੇ ਰਿਸ਼ਤੇ ਚੱਲਦੇ ਆ, ਜਿੰਨਾ ਕਰਕੇ ਸਾਡੇ ਪਰਿਵਾਰ ਚੱਲਦੇ ਆ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੁਣ ਪੰਜੇ ਬੱਬਰ ਉਸ ਕੋਠੀ ਵੱਲ ਨੂੰ ਤੁਰੇ, ਅੱਗੇ ਅੱਗੇ ਕੁੰਡਾ ਸੋਂ ਤੁਰਿਆ ਜਾਵੇ ਤੇ ਮਗਰ ਮਗਰ ਚਾਰ ਬੱਬਰ ਤੁਰੇ ਆਉਣ, ਦੋ ਹੌਲਦਾਰ ਬਣੇ, ਇੱਕ ਸਿਪਾਹੀ ਬਣਿਆ ਤੇ ਇੱਕ ਨੂੰ ਹੱਥ ਕੜੀ ਲਾਈ ਕਾਕਾ ਸੋ ਨੂੰ। ਜਦੋਂ ਬੀਟੀ ਦੀ ਕੋਠੀ 'ਚ ਵੜ ਗਏ ਤੇ ਅਗਲੇ ਬੰਨੇ ਬੀਟੀ ਪਾਰਕ 'ਚ ਬੈਠਾ ਸੀ, ਬਾਗ 'ਚ, ਬਗੀਚੇ 'ਚ। ਸਾਹਮਣੇ ਕੁਰਸੀ, ਕੁਰਸੀ ਦੇ ਉੱਤੇ ਬੀਟੀ ਤੇ ਲੱਤ ਤੇ ਲੱਤ ਰੱਖ ਕੇ ਤੇ ਅਖਬਾਰ ਪੜ੍ਹੀ। ਜਦੋਂ ਅਖਬਾਰ ਪੜ੍ਹੇ ਤੇ ਕੁੰਡਾ ਸੋਂ ਥਾਣੇਦਾਰ ਨੇ ਜਾ ਕੇ ਸਲੂਟ ਮਾਰ ਦਿੱਤਾ। ਕਹਿੰਦਾ ਕੁੰਡਾ ਸਿੰਘ ਥਾਣੇਦਾਰ ਰਿਪੋਰਟਿੰਗ ਸਰ। ਉਹਨੇ ਅਖਬਾਰ ਪਾਸੇ ਕੀਤੀ, ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਿਆ, ਕਹਿੰਦਾ ਕੌਣ? ਕੁੰਡਾ ਸਿੰਘ ਕਹਿੰਦਾ ਜਨਾਬ ਮੈਂ ਤੁਹਾਡੇ ਏਰੀਏ ਦਾ ਨਵਾਂ ਨਵਾਂ ਥਾਣੇਦਾਰ ਆ, ਤੇ ਮੈਂ ਸੋਚਿਆ ਜੀ ਅਫਸਰਾਂ ਨੂੰ ਮਿਲ ਆਈਏ ਪਹਿਲਾਂ, ਤੇ ਫਿਰ ਮੈਂ ਸੋਚਿਆ ਜੀ ਵੱਡੇ ਸਾਹਿਬ ਨੂੰ ਮਿਲਣ ਜਾਣਾ ਤੇ ਫਿਰ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਤੋਹਫਾ ਖੜਨਾ ਚਾਹੀਦਾ। ਅੱਜ ਵੀ ਹੁੰਦਾ ਨਾ ਪਿੰਡਾਂ 'ਚ, ਜੇ ਏਰੀਏ 'ਚ ਨਵਾਂ ਐਸ ਐਚ ਓ ਆਇਆ, ਨਵਾਂ ਥਾਣੇਦਾਰ ਆਇਆ, ਤੇ ਪਿੰਡ ਵਾਲਿਆਂ ਜਿਨ੍ਹਾਂ ਨੇ ਕੰਮ ਲੈਣੇ ਹੁੰਦੇ ਫਿਰ ਉਹ ਭੱਜ ਭੱਜ ਕੇ ਦੂਜੇ ਤੀਜੇ ਦਿਨ, ਮਾੜੇ ਬੰਦੇ ਨੂੰ ਕੀ ਕੰਮ ਪੈਣਾ, ਵੱਡਿਆਂ ਨੂੰ ਪੈਣਾ ਕੰਮ। ਉਹ ਮਿਲ ਕੇ ਆਉਂਦੇ, ਫਿਰ ਤੋਹਫਾ ਲੈ ਕੇ ਜਾਂਦੇ, ਕੋਈ ਕੁਝ ਨਾ ਕੁਝ ਲੈ ਕੇ ਜਾਂਦੇ ਆ ਵੀ ਸਾਨੂੰ ਚੇਤੇ ਰੱਖੀ, ਅਸੀਂ ਫੇਰ ਕੰਮ ਕਢਾਉਣ ਆਉਣਾ ਹੀ ਤੇਰੇ ਕੋ, ਤੈਨੂੰ ਕਾਣਾ ਕਰ ਚੱਲੇ ਹੀ ਕੋਈ ਨਾ ਕੋਈ ਗਿਫਟ ਦੇ ਕੇ ਅਸੀਂ। ਇਹ ਗਿਫਟ ਕਾਣੇ ਕਰਨ ਦਾ ਇੱਕ ਤਰੀਕਾ ਵਾ।
ਉਹ ਕਹਿੰਦਾ ਜੀ ਅਫਸਰੋ ਮੈਂ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆਇਆ। ਕੁੰਡਾ ਸਿਉਂ ਕਹਿੰਦਾ ਬੀਟੀ ਨੂੰ। ਬੀਟੀ ਕਹਿੰਦਾ ਕੀ? ਉਹਨੇ ਪਛਾਣ ਮੂੰਹ ਕਰਕੇ ਆਖਿਆ, ਓ ਭੋਲਾ ਸਿਆਂ ਲਿਆ ਇਹਨੂੰ ਅੱਗੇ। ਭੋਲਾ ਸਿਉਂ ਹੱਥ ਘੜੀ ਲੱਗਦੇ ਕਾਕਾ ਸੋਹ ਨੂੰ ਲਈ ਜਾਵੇ ਤੇ ਕਾਕਾ ਸੋਹ ਨੂੰ ਵੇਖ ਕੇ ਤੇ ਕੁਰਸੀ ਤੋਂ ਉੱਠ ਪਿਆ, ਕੁਰਸੀ ਤੋਂ ਉੱਠ ਪਿਆ। ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਆਵਾਜ਼ ਮਾਰ ਕੇ ਕਹਿੰਦਾ, ਕੁੰਡਾ ਸਿਆਂ ਰਿਵਾਲਵਰ ਦੇ, ਇਹਦੇ ਸਿਰ 'ਚ ਗੋਲੀ ਮਾਰਨੀ ਆ ਮੈਂ। ਇਹਨੂੰ ਪੁੱਛ ਗਾਲਾਂ ਕੱਢ ਕੇ ਭੱਜਾ ਸੀ, ਭਗੌੜਾ ਵਾ ਸਾਡਾ, ਚੰਗਾ ਕੀਤਾ ਲੱਭ ਕੇ ਲੈ ਜਾਂਦਾ। ਅਗਲਾ ਕੰਮ ਹੁਣ ਕੁੰਡਾ ਸਿਉਂ ਨੇ ਫੇਰ ਕਰਨਾ। ਕੁੰਡਾ ਸਿੰਘ ਕਹਿੰਦਾ ਅਫਸਰੋ ਇਹਨੂੰ ਮਾਰਨ ਦਾ ਕੀ ਫਾਇਦਾ, ਬੈਠੋ ਕੁਰਸੀ ਉੱਤੇ, ਇਹਦੇ ਮਰਿਆਂ ਵਰਗਾ ਭਰਾ ਇਹਦਾ ਮਰ ਗਿਆ, ਕੋਠੀ ਇਹਦੀ ਤੁਹਾਡੇ ਕੋਲ, ਜ਼ਮੀਨ ਭਾਂਡਾ ਇਹਦਾ ਤੁਹਾਡੇ ਕੋਲ, ਤੇ ਵੱਡੀ ਗੱਲ ਇਹ ਵੀ ਸਕੀ ਭਰਜਾਈ ਨਜਾਇਜ਼ ਤੁਹਾਡੇ ਘਰ ਬੈਠੀ ਹੈ ਤੇ ਮਰਿਆਂ ਵਰਗਾ ਓਏ ਤੁਹਾਡੇ ਪੈਰੀਂ ਹੱਥ ਲਾਊਗਾ ਤੇ ਮੈਂ ਕੇਸ ਇਹੋ ਜਿਹਾ ਪਾਉਣਾ ਵੀ ਮੁੜ ਕੇ ਲੱਭਣਾ ਨਹੀਂ, ਇਹੋ ਜਿਹੀ ਥਾਂ ਤੇ ਠੋਕਣਾ ਇਹਨੂੰ। ਇੰਨੀ ਗੱਲ ਸੁਣ ਕੇ ਤੇ ਬੀਟੀ ਨਾ ਚੁੱਪ ਕਰਕੇ ਜੇ ਬਹਿ ਗਿਆ। ਤੇ ਨਾਲ ਹੀ ਬੀਟੀ ਕਹਿੰਦਾ ਫਿਰ ਮਾਫੀ ਮੇਰੇ ਕੋ ਇਕੱਲੇ ਕੋ ਕਿਉਂ ਮੰਗਾਉਣੀ ਆ, ਇਹਨੇ ਹਰਨਾਮੀ ਨੂੰ ਵੀ ਗਾਲਾਂ ਕੱਢੀਆਂ ਸੀ, ਹਰਨਾਮੀ ਕੋ ਵੀ ਮੰਗਾਉਣੀ ਆ। ਬੱਬਰਾਂ ਦਾ ਨਿਕਲ ਗਿਆ ਹਾਸਾ ਵੀ ਲਿਆ ਕੱਢ ਕੇ, ਉਹਦਾ ਦੇ ਅੰਦਰ ਜਾ ਕੇ ਭੋਗ ਪਾਉਣਾ ਪੈਣਾ, ਜੇ ਇਕੱਠਿਆਂ ਦਾ ਹੀ ਪਾ ਜਾਈਏ ਤੇ ਵਧੀਆ ਨਹੀਂ ਗੱਲ। ਕਹਿੰਦਾ ਲਿਆਓ ਭਾਬੀ ਨੂੰ ਵੀ ਲਿਆਓ ਸੱਦ ਕੇ, ਕੁੰਡਾ ਸਿਉਂ ਕਹਿੰਦਾ। ਤੇ ਬੀਟੀ ਨੇ ਪਛਾਣ ਮੂੰਹ ਆਵਾਜ਼ ਕਰਕੇ ਨਾ ਪਛਾਣ ਮੂੰਹ ਤੇ ਆਵਾਜ਼ ਮਾਰੀ, ਹਰਨਾਮੀਏ ਬਾਹਰ ਆ, ਆ ਵੇਖ ਤੈਨੂੰ ਕੋਈ ਮਿਲਣ ਵਾਸਤੇ ਆਇਆ ਹੈ, ਤੇਰੇ ਲਈ ਕੁਝ ਲੈ ਕੇ ਆਏ ਆ। ਬੱਬਰ ਸੁੰਦਰ ਸਿੰਘ ਨੂੰ ਪੜੋ, ਉਹ ਕਹਿੰਦਾ ਵੀ ਹਰਨਾਮੀ ਉਦੋਂ ਰਸੋਈ 'ਚ ਕੰਮ ਕਰਦੀ ਸੀ। ਕਿਉਂ? ਕਿਉਂਕਿ ਬੱਬਰਾਂ ਦੇ ਆਉਣ ਤੋਂ ਪਹਿਲਾਂ ਹਰਨਾਮੀ ਤੇ ਬੀਟੀ ਇਕੱਠੇ ਬੈਠੇ ਸੀ। ਇਹ ਸੁੰਦਰ ਸੋਹਣੇ ਲਿਖਿਆ, ਇਕੱਠੇ ਬੈਠੇ ਸੀ। ਤੇ ਹਰਨਾਮੀ ਕਹਿੰਦੀ ਅਫਸਰੋ ਅੱਜ ਕੁਝ ਵੱਖਰਾ ਜਿਹਾ ਖਾਣ ਨੂੰ ਜੀ ਕਰਦਾ, ਚਟਪਟਾ ਜਿਹਾ ਹੋ ਜੇ ਕੁਝ। ਉਹ ਕਹਿੰਦਾ ਦੱਸ ਕੀ ਖਾਣਾ? ਤੇ ਹਰਨਾਮੀ ਕਹਿੰਦੀ ਮੈਂ ਖਾਣਾ ਵਾਂ ਕੜਕਨਾਥ। ਹੁਣ ਜਿਹੜੇ ਤੁਹਾਡੇ ਚੋਂ ਛਕ ਛਕਾ ਲੈਂਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਕੜਕਨਾਥ ਕਿਹਨੂੰ ਕਹਿੰਦੇ ਆ। ਮੁਸਕਰਾਉਣਾ ਦੱਸੂਗਾ ਵੀ ਜ਼ਰੂਰ ਪਤਾ ਵਾ ਸਾਰਿਆਂ ਨੂੰ ਕੜਕਨਾਥ ਦਾ। ਕੜਕਨਾਥ ਕਹਿੰਦੇ ਕਾਲੇ ਮੁਰਗੇ ਨੂੰ। ਉਹ ਬਣਦਾ ਸੀ ਰਸੋਈ ਦੇ ਵਿੱਚ। ਹਰਨਾਮੀ ਨੂੰ ਦੂਜੀ ਆਵਾਜ਼ ਵੱਜੀ, ਹਰਨਾਮੀਏ ਬਾਹਰ ਆ, ਆ ਵੇਖ ਤੈਨੂੰ ਕੌਣ ਮਿਲਣ ਆਇਆ। ਹਰਨਾਮੀ ਉੱਠੀ ਤੇ ਢੱਕਣ ਚੁੱਕਿਆ ਤੇ ਕੜਛੀ ਮਾਰਨ ਲੱਗ ਪਈ ਕੜਕਨਾਥ ਵਿੱਚ। ਇਹ ਸਿਆਣੀ ਮਾਈ ਇਦਾਂ ਹੀ ਕਰਦੀ ਆ, ਜਦੋਂ ਉਹਨੂੰ ਰਸੋਈ ਚੋਂ ਬਾਹਰ ਜਾਣ ਦਾ ਮੌਕਾ ਮਿਲੇ ਜਾਂ ਤੇ ਅੱਗ ਘਟਾ ਜਾਂਦੀ ਆ ਪਤੀਲੇ ਥੱਲਿਓਂ, ਜਾਂ ਕੜਛੀ ਮਾਰ ਜਾਂਦੀ ਵੀ ਸਬਜ਼ੀ ਥੱਲੇ ਨਾ ਲੱਗ ਜੇ। ਜਦੋਂ ਉਹਨੇ ਕੜਕਨਾਥ 'ਚ ਕੜਛੀ ਫੇਰੀ ਤੇ ਚੁੱਕ ਕੇ ਕੜਛੀ ਦੇ ਉੱਤੇ ਰੱਖਿਆ ਨਾ, ਤੇ ਉਹਨੂੰ ਹੱਥ ਲਾ ਕੇ ਕਹਿੰਦੀ ਬਸ ਪੰਜ ਕੁ ਮਿੰਟ ਦੀ ਖੇਡ ਆ, ਇਹਨੂੰ ਕੀ ਪਤਾ ਵੀ ਇੱਥੇ ਪੰਜ ਮਿੰਟ ਆ, ਬਾਹਰ ਦੋ ਹੀ ਲੱਗਣੇ ਆ, ਜਾ ਤੇ ਸਹੀ ਇੱਕ ਵਾਰੀ। ਇਹ ਢੱਕਣ ਦੇ ਕੇ ਤੇ ਬਾਹਰ ਆ ਗਈ। ਕਾਕਾ ਸਿਉਂ ਦਿਓਰ ਵੇਖਿਆ ਤੇ ਬੀਟੀ ਨੂੰ ਆਵਾਜ਼ ਮਾਰ ਕੇ ਕਹਿੰਦੀ ਅਫਸਰੋ ਮਾਰ ਦਿਓ ਇਹਨੂੰ।
ਛੱਡਿਆ ਕਿਉਂ ਜੇ, ਰੱਖਿਆ ਕਿਉਂ ਜੇ? ਤੇ ਬੀਟੀ ਆਵਾਜ਼ ਮਾਰ ਕੇ ਕਹਿੰਦਾ, ਹਰਨਾਮੀਏ ਬਹਿ ਇੱਥੇ, ਉਹ ਮਾਫੀ ਮੰਗਾਉਨੇ ਇਹਦੇ ਕੋਲੋਂ, ਤੇਰੇ ਕੋ ਵੀ ਮੰਗਾਉਨੇ ਆ, ਮੇਰੇ ਕੋ ਵੀ ਮੰਗਾਉਨੇ ਆ। ਹੁਣ ਕਾਕਾ ਸੋਂ ਦੇ ਹੱਥ ਵੱਜੇ, ਹੱਥ ਘੜੀ ਲੱਗੀ ਤੇ ਮੂੰਹ ਠਾਹ ਨੂੰ ਕਰਕੇ ਖਲੋਤਾ। ਤੇ ਹਰਨਾਮੀ ਕੜਕ ਕੇ ਆਵਾਜ਼ ਮਾਰ ਕੇ ਕਹਿੰਦੀ, ਕਾਕਾ ਸਿਆਂ ਹੋ ਅੱਗੇ, ਅਫਸਰਾਂ ਕੋਲੋਂ ਮਾਫੀ ਮੰਗ। ਕਾਕਾ ਸੋਂ ਨੇ ਇੱਕ ਪੈਰ ਪੁੱਟਿਆ, ਇਹਨੇ ਚਿਰ ਨੂੰ ਕੁੰਡਾ ਸੋਂ ਨੇ ਹੁੱਜ ਮਾਰ ਦਿੱਤੀ ਮਗਰੋਂ, ਕਾਕਾ ਸਿਆਂ ਗਾਓ, ਮਾਫੀ ਕਿਉਂ ਨਹੀਂ ਮੰਗਦਾ? ਤੇ ਕਾਕਾ ਸੋਂ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ, ਅਫਸਰੋ ਤੁਸੀਂ ਵੀ ਕਹਿੰਦੇ ਜੇ ਮਾਫੀ ਮੰਗ, ਭਰਜਾਈ ਕਹਿੰਦੀ ਤੂੰ ਵੀ ਮਾਫੀ ਮੰਗ, ਜੇ ਚੰਗੀ ਤਰ੍ਹਾਂ ਮੰਗਾਉਣੀ ਆ ਤੇ ਹੱਥ ਮਾੜੇ ਜੇ ਖੋਲ ਦੋ ਹਾਂ ਮੇਰੇ, ਹੱਥ ਮਾੜੇ ਜੇ ਖੋਲੋ ਹਾਂ। ਤੇ ਬੀਟੀ ਕੁਰਸੀ ਤੇ ਬੈਠਾ ਬੈਠਾ ਕਹਿੰਦਾ, ਹਾਂ ਖੋਲੋ ਇਹਦੇ ਹੱਥ, ਚੰਗੀ ਤਰ੍ਹਾਂ ਪੈਰੀਂ ਹੱਥ ਲਾਵੇ। ਤੇ ਕੁੰਡਾ ਸੋਂ ਨੇ ਭੋਲਾ ਸੋਂ ਨੂੰ ਆਵਾਜ਼ ਮਾਰ ਕੇ ਆਖਿਆ, ਭੋਲਾ ਸਿਆਂ ਖੋਲ ਇਹਦੇ ਹੱਥ। ਭੋਲਾ ਸੋਂ ਨੇ ਜਾ ਕੇ ਕਾਕਾ ਸੋਂ ਦੀ ਹੱਥ ਘੜੀ ਖੋਲ ਦਿੱਤੀ। ਹੱਥ ਘੜੀ ਕਾਹਦੀ ਖੁੱਲੀ, ਜਿਵੇਂ ਜਮਰਾਜ ਦਾ ਝੋਟਾ ਖੁੱਲ ਗਿਆ ਹੋਵੇ ਉੱਥੇ। ਜਦੋਂ ਨੇ ਹੱਥ ਘੜੀ ਖੋਲੀ ਨਾ, ਤੇ ਬੀਟੀ ਬੈਠਾ ਕੁਰਸੀ ਉੱਤੇ, ਤੇ ਕੁੰਡਾ ਸੋਂ ਨੇ ਮਗਰੋਂ ਪੂਰੇ ਜ਼ੋਰ ਨਾਲ ਧੱਕਾ ਮਾਰ ਕੇ ਆਖਿਆ, ਹੋ ਅੱਗੇ ਮੰਗ ਮਾਫੀ। ਕਾਕਾ ਸਿਉਂ ਡਿੱਗਦਾ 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 ਬੀਟੀ ਦੇ ਪੈਰਾਂ 'ਚ ਜਾ ਡਿੱਗਾ। ਬੀਟੀ ਨੇ ਲੱਤਾਂ ਸਿੱਧੀਆਂ ਕਰ ਲਈਆਂ ਵੀ ਮਾਫੀ ਮੰਗਣ ਲੱਗਾ। ਕਾਕਾ ਸੋਂ ਨੇ ਜਾਂਦਿਆਂ ਬੀਟੀ ਲੱਤਾਂ ਤੋਂ ਫੜਿਆ ਤੇ ਕੁਰਸੀ ਦੇ ਉੱਤੋਂ ਦੀ ਪਲਟਾ ਦਿੱਤਾ। ਜਦੋਂ ਕੁਰਸੀ ਦੇ ਉੱਤੋਂ ਪਲਟਿਆ, ਬੀਟੀ ਦੀਆਂ ਲੱਤਾਂ ਚੁੱਕੀਆਂ ਗਈਆਂ ਤਾਂ ਨੂੰ, ਕਾਕਾ ਸੋਂ ਛਾਲ ਮਾਰ ਕੇ ਪਾਸੇ ਹੋਇਆ। ਇੰਨੇ ਚਿਰ ਨੂੰ ਕੁੰਡਾ ਸੋਂ ਆਇਆ, ਉਹਨੇ ਕੱਢ ਕੇ ਦੱਬ ਚੋਂ ਰਿਵਾਲਵਰ ਕਰਕੇ ਸਿੱਧਾ ਪਾ ਕੇ ਮੱਥੇ ਤੇ ਤਿਉੜੀ, ਗੁਰਦੁਆਰੇ ਗੁਰੂ ਕੇ ਬਾਗ ਦਾ ਬਦਲਾ।
ਕਿਆ ਬਾਤ ਹੇ। ਕਾਕਾ ਸਿੰਘਿਆ ਹੋ ਨੇਤਰ ਲਾਲ ਸੀ, ਵੱਖਰੇ ਜਲਾਲ ਸੀ, ਜੋਸ਼ ਦੇ ਨਾਲ ਸੀ, ਆ ਬੋਲੇ ਗੱਜ ਕੇ। ਕਾਕਾ ਸਿੰਘ ਨੇ ਦੋਵੇਂ ਹੱਥ ਜੋੜ ਕੇ ਸਰ ਦਿੱਤਾ ਪੈਰੀ ਬੀੜੀ ਦੇ ਝੁਕਾ, ਕਰ ਦਿਓ ਅੱਜ ਗੁਸਤਾਖੀਆਂ।
ਮਾਫ
ਮਾਫ ਕਰ ਦਿਓ ਅੱਜ ਗੁਸਤਾਖੀਆਂ, ਮੁਖੋਂ ਆਖਿਆ ਜਵਾਨ ਨੇ ਸੁਣਾ,
ਦੋਵਾਂ ਹੱਥਾਂ
ਨਾਲ ਪੈਰ ਫੜੀ ਉਸ ਦੇ। ਦੋਵਾਂ ਹੱਥਾਂ ਨਾਲ ਪੈਰ ਫੜੀ ਉਸ ਦੇ, ਕੁਰਸੀ ਉੱਤੋਂ ਉਲਟਾ,
ਦਿੱਤਾ ਖੇਲ ਕਰਦੇ
ਹਰਨਾਮੀ ਨਾਲ ਹੰਝ ਨੂੰ। ਕੇਲ ਕਰਦੇ ਹਰਨਾਮੀ ਨਾਲ ਹੰਝ ਨੂੰ, ਚਿੰਤੇ ਪਏ ਨੇ ਆ
ਬਾਜ ਕੁੰਡਾ ਸਿੰਘ ਆ ਹੋ ਮੇਰੀ ਦਾਦ ਓਏ, ਕੁੰਡਾ ਸਿੰਘ ਨੇ
ਬੰਦੂਕ ਜੱਟ ਤਾਣ ਲਈ, ਇੱਕ ਵੱਲ ਸਿਸਤ ਟਿਕਾ।
ਉਹਦੀ ਨਾਲੇ ਆਖਿਆ
ਗੁਰੂ ਕੇ ਬਾਗ ਚ,
ਨਾਲੇ ਆਖਿਆ
ਗੁਰੂ ਕੇ ਬਾਗ ਚ, ਦਿੱਤਾ ਤੂੰ ਕਹਿਰ ਵਰਤਾ।
ਜਿਹੜਾ ਉਹਦਾ ਬਦਲਾ
ਚੁਕਾਵਣ ਵਾਸਤੇ, ਚੁਕਾਵਣ ਵਾਸਤੇ ਕਹਿ ਦਸ਼ਮੇਸ਼ ਦੇ ਆ।
ਉਹਦਾ ਬਦਲਾ ਪੁੱਤ ਓਏ ਤੂੰ ਭੱਜ ਲੈ ਜਿੱਧਰ ਵੀ ਭੱਜਣਾ, ਓਏ ਤੂੰ ਭੱਜ ਲੈ ਜਿੱਧਰ ਵੀ ਭੱਜਣਾ, ਬੰਦ ਹੋ ਗਏ ਤੇਰੀ ਜ਼ਿੰਦਗੀ ਦੇ ਰਾਹ। ਇੰਨੀ ਆਖ ਕੇ ਦਬਾਇਆ ਘੋੜਾ ਮੌਜੀਆ, ਇੰਨੀ ਆਖ ਕੇ ਦਬਾਇਆ ਘੋੜਾ ਮੌਜੀਆ, ਦਿੱਤਾ ਛਾਤੀ ਤਾਈ ਛਾਨਣੀ ਬਣਾ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਮਰਦਾਂ ਤੇਰੀਆਂ, ਹਾਂ ਜੀ ਹਾਂ ਵਾਰਾ ਦੁਨੀਆ ਜਾ।
ਤੇਰੀਆਂ
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬੇਟੀ ਮਾਰਿਆ ਗਿਆ ਹਰਨਾਮੀ ਨੂੰ ਕਾਕਾ ਸਿੰਘ ਨੇ ਮਾਰ ਦਿੱਤਾ। ਦੋਵੇਂ ਬਹਾਦਰ ਤੁਰੇ ਬੱਬਰ ਖਾੜਕੂ ਚਲਦਿਆਂ ਚਲਦਿਆਂ ਬੱਬਰ ਅਕਾਲੀ ਯੋਧੇ ਸ਼ਾਮਾਂ ਤੱਕ ਪਿੰਡ ਹੀਰੋ ਕਲਾਂ ਦੇ ਵਿੱਚ ਬਾਬੇ ਉਜਾਗਰ ਸਿੰਘ ਦੇ ਕੋਲ ਆ ਗਏ ਤੇ ਬਾਬਾ ਉਜਾਗਰ ਸਿੰਘ ਬੈਠਾ ਉਡੀਕਦਾ ਸੀ। ਵੇਖੋ ਕਾਰਨਾਮਾ ਜਿਹੜਾ ਬੰਦਾ ਵੀ ਕਰਦਾ ਨਾ, ਉਹਦੇ ਮਗਰ ਕੋਈ ਨਾ ਕੋਈ ਉਹਨੂੰ ਤੋਰਨ ਵਾਲਾ ਜ਼ਰੂਰ ਹੁੰਦਾ ਵਾ, ਕੋਈ ਵੀ ਹੋਵੇ। ਜੇ ਸੁੱਖਾ ਸਿੰਘ ਮਤਾਬ ਸਿੰਘ ਦਾ ਇਤਿਹਾਸ ਆ, ਮਗਰ ਜਥੇਦਾਰ ਬੁੱਢਾ ਸਿੰਘ ਬੈਠਾ ਵਾ। ਇਹ ਕੁਦਰਤੀ ਗੱਲ ਆ। ਜੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਏਡੀ ਵੱਡੀ ਕੁਰਬਾਨੀ ਕਰਦੇ ਆ, ਮਗਰ ਸਰਦਾਰ ਕੇਹਰ ਸਿੰਘ ਬੈਠਾ ਵਾ। ਮਗਰ ਕੋਈ ਨਾ ਕੋਈ ਹੁੰਦਾ ਵਾ ਜਿਹੜਾ ਉਹਨਾਂ ਨੂੰ ਤਿਆਰ ਕਰਦਾ ਵਾ। ਜੇ ਬੱਬਰਾਂ ਨੇ ਬੀਟੀ ਮਾਰ ਦਿੱਤਾ, ਮਗਰ ਬਾਬਾ ਉਜਾਗਰ ਸਿੰਘ ਦੀ ਇੱਕ ਸੋਚ ਕੰਮ ਕਰਦੀ ਸੀ। ਆ ਗਏ ਬਾਬਾ ਉਜਾਗਰ ਸਿੰਘ ਕਹਿੰਦਾ ਸੁਣਾਓ ਕੀ ਕੀਤਾ, ਕਿਵੇਂ ਕੀਤਾ? ਤੇ ਮੁਸਕਰਾ ਕੇ ਕੁੰਡਾ ਸਿੰਘ ਕਹਿਣ ਲੱਗਾ, ਬਾਬਾ ਜੀ ਪਹਿਲਾਂ ਦੁੱਧ ਲਿਆਓ ਜਿਹੜਾ ਉਦੋਂ ਛੱਡ ਕੇ ਗਏ ਆ, ਦੁੱਧ ਗਰਮ ਕਰਕੇ ਲਿਆਓ ਸਾਡੇ ਹਿੱਸੇ ਦਾ, ਨਾਲੇ ਦੁੱਧ ਛਕਾਂਗੇ, ਨਾਲੇ ਫਿਰ ਸਾਰੀ ਜੋ ਕੀਤੀ ਉਹਨੇ ਕਰਨੀ ਸੀ ਉਹਦਾ ਕਿਵੇਂ ਫਲ ਭੁਗਤਾਇਆ ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ। ਇਹ ਸੀ ਬੱਬਰ ਅਕਾਲੀ ਯੋਧਿਆਂ ਦੀ ਦਾਸਤਾਂ। ਮੁੜ ਕੇ ਅੰਗਰੇਜ਼ਾਂ ਨੇ ਇਸੇ ਹੀ ਕੁੰਡਾ ਸਿੰਘ ਨੂੰ ਮਾਰਿਆ ਸੀ। ਮੈਨੂੰ ਚਲੋ ਉਸ ਬਜ਼ੁਰਗ ਨੇ ਦੱਸਿਆ ਸੀ, ਉਹਨਾਂ ਦਾ ਕੋਈ ਬਜ਼ੁਰਗ ਅਜੇ ਵੀ ਹੈਗਾ ਸੀ ਉਸ ਪਰਿਵਾਰ ਦਾ, ਉਹਨੇ ਵੇਖਿਆ ਸੀ। ਉਹ ਕਹਿੰਦਾ ਵੀ ਉਹਨੂੰ ਗੱਡੇ ਤੇ ਪਾ ਕੇ ਲੈ ਕੇ ਆਏ ਸੀ ਤੇ ਗੱਡੇ ਤੋਂ ਲੱਤਾਂ ਉਹਦੀਆਂ ਥੱਲੇ ਲਮਕਦੀਆਂ ਸੀ ਕੁੰਡਾ ਸਿੰਘ ਬੱਬਰ ਦੀਆਂ। ਏਡਾ ਜਵਾਨ ਸੀ ਉਹ ਬੰਦਾ ਤੇ ਉਹਦੇ ਪੈਰੀਂ ਉਹਨਾਂ ਦਿਨਾਂ 'ਚ ਚਾਂਦੀ ਦੀ ਜੁੱਤੀ ਸੀ ਜਦੋਂ ਕੁੰਡਾ ਸਿੰਘ ਬੱਬਰ ਅਕਾਲੀ ਨੂੰ ਅੰਗਰੇਜ਼ਾਂ ਨੇ ਘੇਰ ਕੇ ਮਾਰਿਆ। ਇਹ ਸੀ ਬੱਬਰ ਅਕਾਲੀ ਯੋਧਿਆਂ ਦੀ ਦਾਸਤਾਂ।
ਗੁਰਦੁਆਰੇ ਗੁਰੂ ਕੇ ਬਾਗ ਦਾ ਬਦਲਾ ਕਿਵੇਂ ਬੱਬਰ ਅਕਾਲੀ ਯੋਧਿਆਂ ਨੇ ਲਿਆ, ਕਿਵੇਂ ਬੀਟੀ ਨੂੰ ਕਰਨੀ ਦਾ ਫਲ ਭੁਗਤਾਇਆ, ਉਹ ਦਾਸਤਾਂ ਤੁਹਾਡੇ ਚਰਨਾਂ 'ਚ ਬਿਨੇ ਕੀਤੀ ਹੈ।